ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਨਿਰਮੋਹਗੜ੍ਹ ਸਾਹਿਬ ਵਿਖੇ, ਜੋ ਬੁੰਗਾ ਸਾਹਿਬ ਦੇ ਬੱਸ ਸਟੈਂਡ ਦੇ ਬਿਲਕੁਲ ਬੈਕ ਸਾਈਡ ਹੈ, ਗੁਰਦੁਆਰਾ ਨਿਰਮੋਹਗੜ੍ਹ ਸਾਹਿਬ, ਬਾਬਾ ਮਲੂਕ ਸਿੰਘ ਜੀ ਲਾਡੀ ਉਹਨਾਂ ਦੇ ਸਥਾਨ ਤੇ ਅੱਜ ਜਿਹੜਾ ਨਗਰ ਕੀਰਤਨ ਹੈ ਕਿਲ੍ਹਾ ਛੱਡਣ ਵਾਲਾ, ਉਹ ਨਗਰ ਕੀਰਤਨ ਆ ਰਿਹਾ। ਉਹਦੇ ਨਗਰ ਕੀਰਤਨ ਦੇ ਸੰਬੰਧ ਵਿੱਚ ਅੱਜ ਬਾਬਾ ਮਲੂਕ ਸਿੰਘ ਜੀ ਲਾਡੀ ਅਤੇ ਸਮੂਹ ਇਲਾਕੇ ਦੀਆਂ ਸੰਗਤਾਂ ਵੱਲੋਂ ਅੱਜ ਇੱਥੇ ਬੜੇ ਵੱਡੇ ਪੱਧਰ 'ਤੇ ਜਿਹੜਾ ਸੰਗਤਾਂ ਦਾ ਇੱਥੇ ਇਕੱਠ ਹੁੰਦਾ ਉਹ, ਅਤੇ ਅੱਜ ਇੱਥੇ ਦੀਵਾਨ ਵੀ ਜਿਹੜੇ ਹਰ ਸਾਲ ਦੀ ਤਰ੍ਹਾਂ ਉਹ ਸਜਾਏ ਜਾਂਦੇ ਹਨ। ਇਹ ਗੁਰਦੁਆਰਾ ਦਿਨੋਂ ਦਿਨ ਮਹਾਰਾਜ ਦੀ ਕਿਰਪਾ ਨਾਲ ਚੜ੍ਹਦੀ ਕਲਾ ਦੇ ਵੱਲ ਵਧਦਾ ਜਾ ਰਿਹਾ। ਇਸ ਕਰਕੇ ਨਗਰ ਕੀਰਤਨ ਪਹੁੰਚ ਚੁੱਕਾ। ਹਾਂ, ਢੋਲ ਨਗਾਰਿਆਂ ਦੀ ਗੂੰਜ ਦੇ ਨਾਲ ਹਾਂ ਹਾਥੀ, ਘੋੜੇ, ਊਠ ਜਿਹੜੇ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਏ ਅਤੇ ਨਾਲ ਸੰਗਤਾਂ ਜਿਹੜੀਆਂ, ਦੇਖੋ ਕਿੱਡੇ ਵੱਡੇ ਪੱਧਰ 'ਤੇ ਜਿਹੜੀਆਂ ਇਹ ਸੰਗਤਾਂ ਏ, ਇਹ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਈਆਂ। ਸੋ ਜਿੱਤੀ ਜਿੱਧਰ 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 ਨੂੰ ਵੀ ਨਜ਼ਰ ਪੈਂਦੀ ਹੈ, ਉੱਧਰ ਉੱਧਰ ਨੂੰ ਹੀ ਸੰਗਤਾਂ ਦਾ ਇਕੱਠ। ਇਹ ਉਹ ਘੋੜੇ ਆ ਜਿੱਥੇ ਦਸਵੇਂ ਪਾਤਸ਼ਾਹ ਆਪ ਸਵਾਰ ਹੋ ਕੇ ਇਹਨਾਂ ਘੋੜਿਆਂ 'ਤੇ ਆਉਂਦੇ ਨੇ। ਸੋ ਪੰਜ ਪਿਆਰੇ ਸਾਹਿਬਾਨ, ਪੰਜ ਨਿਸ਼ਾਨਚੀ, ਪੰਜ ਪਿਆਰੇ ਨਾਲ ਸਿੰਘਾਂ ਦਾ ਬਹੁਤ ਵੱਡਾ ਇਸ ਨਗਰ ਕੀਰਤਨ ਦੇ ਵਿੱਚ ਜਿਹੜਾ ਏ ਉਹ ਪ੍ਰਬੰਧ ਹੈ, ਉਹ ਕੀਤਾ ਜਾਂਦਾ ਹੈ। ਅਤੇ ਸਾਰਾ ਪ੍ਰਬੰਧ ਜਿੰਨਾ ਵੀ ਹੈ, ਬਾਬਾ ਲੱਖਾ ਸਿੰਘ ਹੁਣੀ ਉੱਧਰੋਂ ਹੀ ਸਾਰੇ ਸੇਵਾਦਾਰ ਅਤੇ ਉੱਧਰੋਂ ਹੀ ਟਰੈਕਟਰ ਟਰਾਲੀਆਂ ਜਿਹੜੀਆਂ ਨਾਲ ਲੈ ਕੇ ਇਹ ਆਉਂਦੇ ਨੇ। ਸੋ ਇਸ ਕਰਕੇ ਆਹ ਪਾਲਕੀ ਸਾਹਿਬ ਵਾਲੀ ਟਰਾਲੀ ਹੈ। ਇਹ ਜਿਹੜਾ ਟਰੈਕਟਰ ਚਲਾ ਰਿਹਾ ਵੀਰ, ਇਹ ਜੇ ਜਦੋਂ ਦਾ ਨਗਰ ਕੀਰਤਨ ਨਿਕਲਦਾ ਹੈ, ਉਦੋਂ ਦਾ ਹੀ ਇਹੀ ਭਰਾ, ਇਹੀ ਜਥੇਦਾਰ ਜਿਹੜਾ ਇਹ ਟਰੈਕਟਰ ਦੀ ਸੇਵਾ ਜਿਹੜੀ ਆਪ ਕਰਦਾ ਅਤੇ ਆਪ ਚਲਾਉਂਦਾ। ਸ਼ੁਰੂ ਤੋਂ ਲੈ ਕੇ ਅਤੇ ਸਮਾਪਤੀ ਤੱਕ, ਮਤਿਆਣਾ ਸਾਹਿਬ ਤੱਕ ਟਰੈਕਟਰ ਦੀ ਸੇਵਾ ਇਹਨਾਂ ਇਹਨਾਂ ਭਰਾਵਾਂ ਦੇ ਕੋਲ ਰਹਿਣੀ ਹੈ, ਜਿਨ੍ਹਾਂ ਇਹਨਾਂ ਭਰਾਵਾਂ ਦੀਆਂ ਡਿਊਟੀਆਂ ਟਰੈਕਟਰਾਂ 'ਤੇ ਲੱਗ ਚੁੱਕੀਆਂ ਨੇ। ਸੋ ਹੁਣ ਦੇਖੋ ਤੁਸੀਂ ਨਿਰਮੋਹਗੜ੍ਹ ਸਾਹਿਬ ਦੇ ਵਿੱਚ ਸੰਗਤਾਂ ਦਾ ਠਾਠਾ ਮਾਰਦਾ ਹੋਇਆ ਇਕੱਠ, ਅਤੇ ਪਾਲਕੀ ਸਾਹਿਬ ਜਿਹੜੀ ਉਹ ਗੁਰਦੁਆਰਾ ਨਿਰਮੋਹਗੜ੍ਹ ਸਾਹਿਬ ਵਿਖੇ ਪਹੁੰਚ ਚੁੱਕੀ ਹੈ। ਸੋ ਇਹ ਗੁਰਦੁਆਰਾ ਨਿਰਮੋਹਗੜ੍ਹ ਸਾਹਿਬ, ਇਹ ਇਹਦਾ ਇਤਿਹਾਸ ਗੁਰਦੁਆਰਾ ਸਾਹਿਬ ਦਾ ਗੁਰੂ ਗੋਬਿੰਦ ਸਿੰਘ ਕਿਲ੍ਹਾ ਛੱਡਣ ਦੇ ਸੰਬੰਧ ਵਿੱਚ ਸਾਰਾ ਜੁੜਿਆ ਹੋਇਆ ਹੈ। ਇਸ ਕਰਕੇ ਇਸ ਗੁਰੂ ਘਰ ਦੇ ਵਿੱਚ ਵੀ ਦਰਸ਼ਨ ਕਰਨ ਵਾਸਤੇ ਜ਼ਰੂਰ ਆਇਆ ਕਰੋ ਮੇਰੇ ਵੀਰ। ਜਿੰਨੇ ਵੀ ਅਨੰਦਪੁਰ ਸਾਹਿਬ ਜਾਂ ਲਾਗੇ ਬੰਨੇ ਆਉਂਦੇ, ਸਾਰੇ ਇਸ ਗੁਰੂ ਘਰ ਗੁਰਦੁਆਰਾ ਨਿਰਮੋਹਗੜ੍ਹ ਸਾਹਿਬ ਬਿਲਕੁਲ ਦਰਸ਼ਨ ਜ਼ਰੂਰ ਕਰਿਆ ਕਰੋ ਮੇਰੇ ਵੀਰ। ਬੁੰਗਾ ਸਾਹਿਬ ਬੱਸ ਸਟੈਂਡ ਦੇ ਬਿਲਕੁਲ ਬੈਕ ਸਾਈਡ ਹੈ। ਸੋ ਹੁਣ ਦਰਬਾਰ ਦੇ ਬਿਲਕੁਲ ਲਾਗੇ ਜਿਹੜੇ ਇਹ ਪਾਲਕੀ ਸਾਹਿਬ ਪਹੁੰਚ ਜਾਣਾ। ਸੋ ਇਹਨਾਂ ਦੇ ਦਰਸ਼ਨਾਂ ਵਾਸਤੇ, ਗੁਰੂ ਮਹਾਰਾਜ ਦੇ ਸਤਿਕਾਰ ਵਾਸਤੇ ਇਲਾਕੇ ਦੀਆਂ ਸੰਗਤਾਂ, ਠਾਠਾਂ ਮਾਰਦਾ ਹੋਇਆ ਇਕੱਠ ਬਾਬਾ ਮਲੂਕ ਸਿੰਘ ਜੀ ਲਾਡੀ ਦੀ ਅਗਵਾਈ ਦੇ ਵਿੱਚ ਇਹ ਸਾਰਾ ਖੜ੍ਹਾ ਹੈ। ਤੁਸੀਂ ਦੇਖ ਲਓ, ਫੁੱਲਾਂ ਦੀ ਵਰਖਾ ਹੋ ਰਹੀ ਹੈ, ਕਿਵੇਂ ਠਾਠਾਂ ਮਾਰਦਾ ਹੋਇਆ ਇਕੱਠ। ਇਹ ਨੂਰਪੁਰ ਏਰੀਆ ਅਤੇ ਸਾਡਾ ਨਮੋਹ, ਬੁੰਗਾ ਸਾਹਿਬ, ਅਟਾਰੀ, ਇੱਧਰ ਦੀਆਂ ਸੰਗਤਾਂ ਜਿੰਨੀਆਂ ਵੀ ਆ, ਉਹ ਸਾਰੀਆਂ ਇਸੇ ਸਥਾਨ 'ਤੇ, ਬਾਬਾ ਮਲੂਕ ਸਿੰਘ ਜੀ ਲਾਡੀ ਵਾਲੇ ਸਥਾਨ 'ਤੇ ਆਉਂਦੀਆਂ ਨੇ ਅਤੇ ਹਰ ਵਾਰੀ ਦਰਸ਼ਨ ਦੀਦਾਰੇ ਕਰਦੀਆਂ ਨੇ। ਸੋ ਕਈ ਸੰਗਤਾਂ ਜਿਹੜੀਆਂ ਇੱਥੋਂ ਨਾਲ ਵੀ ਚਾਲੇ ਪਾਉਂਦੀਆਂ ਨੇ ਪਰਿਵਾਰ ਵਿਛੋੜੇ ਤੱਕ। ਅਤੇ ਆ ਬਾਬਾ ਮਲੂਕ ਸਿੰਘ ਜੀ ਲਾਡੀ ਹੋਣੀ ਖੜ੍ਹੇ ਆ, ਸਾਰੇ ਸੇਵਾਦਾਰ ਫੁੱਲਾਂ ਦੀ ਵਰਖਾ ਕਰ ਰਹੇ ਨੇ ਪੰਜਾਂ ਪਿਆਰਿਆਂ ਦੇ ਉੱਤੇ, ਪੰਜ ਨਿਸ਼ਾਨਚੀਆਂ ਉੱਤੇ। ਸੋ ਪਾਲਕੀ ਸਾਹਿਬ ਵਾਲਾ ਜਿਹੜੀ ਟਰਾਲੀ ਹੈ, ਉਹ ਵੀ ਪਹੁੰਚ ਚੁੱਕੀ ਹੈ। ਹੌਲੀ ਹੌਲੀ ਅੱਗੇ ਪੜਾਅ ਦਰ ਪੜਾਅ ਵੱਧਦੀ ਹੋਈ। ਹੁਣ ਇਹੀ ਟਰਾਲੀ ਇੱਥੇ ਤਕਰੀਬਨ ਅੱਧਾ ਘੰਟਾ ਰੁਕੂਗੀ ਅਤੇ ਸੰਗਤਾਂ ਨੂੰ ਇੱਥੋਂ ਦੇ ਇਤਿਹਾਸ ਅਤੇ ਜਿਵੇਂ ਜਿਵੇਂ ਕਿਲ੍ਹਾ ਛੱਡਿਆ, ਉਹਦੇ ਸੰਬੰਧ ਵਿੱਚ ਸਾਰਾ ਸੰਗਤਾਂ ਨੂੰ ਦੱਸਿਆ ਜਾਵੇਗਾ, ਕਿਵੇਂ ਮਹਾਰਾਜ ਨੇ ਇਤਿਹਾਸ ਨੂੰ ਇੱਥੇ ਕਿਲ੍ਹੇ ਨੂੰ ਛੱਡਿਆ। ਆਹ ਤੁਸੀਂ ਦੇਖ ਲਓ ਪਾਲਕੀ ਸਾਹਿਬ, ਇਹ ਗੁਰੂ ਮਹਾਰਾਜ ਆਪ ਬਿਰਾਜਮਾਨ ਨੇ ਇਸ ਸਥਾਨ 'ਤੇ, ਪਾਲਕੀ ਸਾਹਿਬ 'ਤੇ। ਸੋ ਦੇਖੋ ਠਾਠਾਂ ਮਾਰਦਾ ਹੋਇਆ ਇਕੱਠ ਸੰਗਤਾਂ ਦਾ। ਮੈਂ ਕਹਿੰਦਾ ਕੋਈ ਸਾਡੇ ਏਰੀਏ ਦਾ ਬੰਦਾ, ਜਨਾਨੀ ਘਰੇ ਰਹੀ ਹੋਣੀ ਹੈ, ਬੱਚਾ ਨਹੀਂ ਤਾਂ ਸਾਰੀ ਹੀ ਸੰਗਤ ਜਿਹੜੀ ਹੈ ਇਸੇ ਦਰਸ਼ਨ ਕਰਨ ਵਾਸਤੇ ਇਸ ਸਥਾਨ ਦੇ ਉੱਤੇ ਆਈ। ਇਹ ਨਾਲ ਜਿਹੜੀਆਂ ਪਿੱਛੇ ਟਰਾਲੀਆਂ ਆਉਂਦੀਆਂ, ਉਹ ਪਿੱਛੇ ਰੁਕ ਜਾਣੀਆਂ ਨੇ। ਨਾਲ ਬਾਬਾ ਜਿਹੜੇ ਅਨੰਦਪੁਰ ਸਾਹਿਬ 'ਤੇ ਸਿੰਘ ਸਾਹਿਬ ਰਹੇ ਗਿਆਨੀ ਤਰਲੋਚਨ ਸਿੰਘ, ਉਹਨਾਂ ਦੇ ਭਰਾ ਦਾ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਵਿੱਚ ਵੀ ਰਹੇ ਬਾਬਾ ਜਰਨੈਲ ਸਿੰਘ, ਉਹ ਹਰ ਸਾਲ ਦੀ ਤਰ੍ਹਾਂ ਦੇਖੋ ਨਾਲ ਹੀ ਹੁੰਦੇ ਹਨ ਅਤੇ ਜਿਹੜੇ ਇਸ ਟਾਈਮ ਸੇਵਾ ਨਿਭਾ ਰਹੇ ਨੇ। ਠਾਠਾਂ ਮਾਰਦਾ ਹੋਇਆ ਇਕੱਠ ਸੰਗਤਾਂ ਦਾ, ਇਹ ਤੁਸੀਂ ਆਪ ਅੰਦਾਜ਼ਾ ਲਾਇਓ ਵੀ ਕਿੰਨਾ ਉਤਸ਼ਾਹ ਅਤੇ ਕਿੰਨਾ ਵੈਰਾਗਮਈ ਉਹ ਪਲ ਹੈ ਜਿਹੜੇ ਸੰਗਤਾਂ ਉਹ ਮਹਿਸੂਸ ਕਰ ਰਹੀਆਂ ਨੰਗੇ ਪੈਰੀਂ ਨਾਲ ਚੱਲ ਕੇ। ਸੋ ਪਹਿਲਾਂ ਬਾਬਾ ਲੱਖਾ ਸਿੰਘ ਹੁਣੀ ਆਪ ਨਗਰ ਕੀਰਤਨ ਕੱਢਦੇ ਸੀ, ਹੁਣ ਉਹਨਾਂ ਦੇ ਬੇਟੇ ਹੈ ਅਗਾਂਹ, ਉਹ ਨਗਰ ਕੀਰਤਨ ਦੀ ਸੇਵਾ ਜਿਹੜੀ ਹੈ ਉਹ ਆਪ ਕਰਦੇ ਨੇ।
ਹਰ ਸਾਲ ਦੀ ਤਰ੍ਹਾਂ ਉਹ ਇਸ ਟਾਈਮ ਵੀ ਅਗਾਂਹ ਤੇ ਅਗਾਂਹ ਵੱਡੇ ਤੋਂ ਵੱਡਾ ਪ੍ਰਬੰਧ ਜਿਹੜਾ ਹਰ ਵਾਰੀ ਕੋਈ ਨਵੇਂ ਤੋਂ ਨਵਾਂ ਪ੍ਰਬੰਧ ਜਿਹੜਾ ਉਹ ਨਗਰ ਕੀਰਤਨ ਦਾ ਇਹਨਾਂ ਨੇ ਉਲੀਕਿਆ ਹੁੰਦਾ ਹੈ। ਸੋ ਬੜੇ ਵੱਡੇ ਪੱਧਰ 'ਤੇ ਜਿਹੜਾ ਇਹ ਨਗਰ ਕੀਰਤਨ ਹੈ, ਤੁਸੀਂ ਦੇਖ ਰਹੇ ਹੋ ਵੀ ਇਹ ਕਿੰਨਾ ਸਮਾਂ ਲੱਗ ਜਾਣਾ ਇਹਨੂੰ, ਤਕਰੀਬਨ ਮਹੀਨੇ ਦੇ ਉੱਪਰ ਹੀ ਸਮਾਂ ਹੋ ਜਾਂਦਾ ਹੈ ਜਦੋਂ ਉੱਥੇ ਪੜਾਅ ਦਰ ਪੜਾਅ ਪਹੁੰਚਦੇ ਆ। ਇਹ ਆ ਬਾਬਾ ਮਲੂਕ ਸਿੰਘ ਜੀ ਲਾਡੀ, ਜਿਹੜੇ ਸਰੋਪੇ ਦੀ ਬਖਸ਼ਿਸ਼ ਕਰਦੇ ਹੋਏ ਬਾਬਾ ਜੀ ਹੁਣਾਂ ਨੂੰ, ਬਾਬਾ ਜਰਨੈਲ ਸਿੰਘ ਹੁਣਾਂ ਨੂੰ ਅਤੇ ਰਾਗੀ ਸਿੰਘਾਂ ਨੂੰ। ਬੜਾ ਵੱਡਾ ਉਪਰਾਲਾ ਹੈ ਬਾਬੇ ਮਲੂਕ ਸਿੰਘ ਜੀ ਲਾਡੀ ਦਾ। ਇਹ ਜਿਹੜੇ ਉੱਥੇ ਰਾਗੀ ਜਥਾ ਹੈ ਰਾਜਾ ਰਾਜ ਸਿੰਘ ਹੁਣੀ, ਉਹਨਾਂ ਦੀ ਉਹਨਾਂ ਨੂੰ ਸਰੋਪੇ ਦੀ ਬਖਸ਼ਿਸ਼ ਕਰਦੇ ਹੋਏ ਬਾਬਾ ਮਲੂਕ ਸਿੰਘ ਜੀ ਲਾਡੀ, ਬਾਬੇ ਮਲੂਕ ਸਿੰਘ ਜੀ ਲਾਡੀ ਨੂੰ ਸਰੋਪਾ ਦਿੰਦੇ ਹੋਏ ਬਾਬਾ ਜੀ ਵੱਲੋਂ। ਇਹ ਸਾਰੇ ਜਿੰਨੇ ਵੀ ਨਾਲ ਆਇਆ ਜਥਾ ਉਹਨੂੰ ਸਰੋਪੇ ਦੀ ਬਖਸ਼ਿਸ਼ ਕਰਦੇ ਹੋਏ ਬਾਬਾ ਮਲੂਕ ਸਿੰਘ ਜੀ ਲਾਡੀ। ਜਿੰਨਾ ਵੀ ਇੱਥੇ ਦੁੱਧ ਦਾ ਲੰਗਰ, ਜਿਹੜਾ ਪਕੌੜਿਆਂ ਦਾ ਲੰਗਰ, ਉਹ ਵੀ ਇੱਥੇ ਵੱਡੇ ਪੱਧਰ 'ਤੇ ਜਿਹੜਾ ਹਰ ਸਾਲ ਦੀ ਤਰ੍ਹਾਂ ਲਾਇਆ ਜਾਂਦਾ, ਦੁੱਧ ਬਦਾਮਾਂ ਵਾਲਾ ਅਤੇ ਹੋਰ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਵੀ ਮਾਇਆ ਹੁੰਦੀ ਹੈ ਉਹ ਬਾਬਾ ਜੀ ਇੱਥੇ ਦਰਸ਼ਨ ਇੱਥੇ ਨਗਰ ਕੀਰਤਨ ਦੇ ਭੇਟਾ ਵੀ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਹਿੰਦੇ ਆ ਵੀ ਸਾਡੇ ਨਗਰ ਦੇ ਵਿੱਚ, ਸਾਡੇ ਇਸ ਸਥਾਨ ਦੇ ਉੱਪਰ ਕਲਗੀਧਰ ਪਿਤਾ ਜਿਹੜੇ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਛੱਡ ਕੇ ਇੱਥੇ ਆਉਣਗੇ। ਤੇ ਅੱਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਲਗੀਧਰ ਪਿਤਾ ਜੀ ਸਾਡੇ ਇਸ ਪਵਿੱਤਰ ਸਥਾਨ ਤੇ ਉਹ ਨਗਰ ਕੀਰਤਨ ਦੇ ਰੂਪ ਦੇ ਵਿੱਚ ਬਾਬਾ ਜੀ ਹੋਰਾਂ ਦੇ ਮਹਿੰਦੀਆਣਾ ਸਾਹਿਬ ਤੋਂ ਬਾਬਾ ਕੁਲਵੰਤ ਸਿੰਘ ਜੀ ਹੋਰੀ, ਬਾਬਾ ਜਰਨੈਲ ਸਿੰਘ ਜੀ ਅਨੰਦਪੁਰ ਸਾਹਿਬ ਤੋਂ, ਸਿੰਘ ਸਾਹਿਬ ਦੇ ਜਿਹੜੇ ਭਰਾਤਾ ਜੀ ਨੇ, ਉਹ ਨਗਰ ਕੀਰਤਨ ਲੈ ਕੇ ਨਗਰ ਕੀਰਤਨ ਦੀ ਸੇਵਾ ਕਰਕੇ ਆਉਂਦੇ ਨੇ ਤੇ ਆਪਣੇ ਇਲਾਕੇ ਦੀ ਸੰਗਤ ਜਿਹੜੀ ਹੈ ਉਹ ਉਡੀਕ ਕਰਦੀ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਛੱਡਿਆ, ਅਨੰਦਪੁਰ ਸਾਹਿਬ ਨੂੰ ਛੱਡਿਆ, ਤੇ ਉਦੋਂ ਧਰਤੀ ਵੀ ਅਰੋਪੀ ਸੀ ਤੇ ਉਦੋਂ ਜੰਗਲਾਂ ਦਾ ਰਸਤਾ ਸੀ, ਪਤਾ ਨਹੀਂ ਕਿਸ ਤਰ੍ਹਾਂ ਦਾ ਰਸਤਾ ਹੋਵੇਗਾ, ਠੰਡੀਆਂ ਰਾਤਾਂ। ਤੇ ਸੰਗਤ ਨੂੰ ਬੇਨਤੀ ਹੈ ਨਗਰ ਕੀਰਤਨ ਵਾਸਤੇ ਜੇ ਕਿਸੇ ਨੇ ਮਾਇਆ ਜਿਵੇਂ ਜਿਵੇਂ ਭੇਜਣੀ ਹੈ ਬਾਬਾ ਜੀ ਕੋਲੇ ਭੇਜੀ ਜਾਣ। ਤੇ ਨਾਲੇ ਡਾਕਟਰ ਸਾਹਿਬ ਹੋਰਾਂ ਨੂੰ, ਮੰਗੂ ਜੀ ਹੋਰਾਂ ਨੂੰ ਬੇਨਤੀ ਹੈ ਪਾਲਕੀ ਸਾਹਿਬ ਦੇ ਮਗਰ ਆ ਜਾਣ। ਉਹਨਾਂ ਨੇ ਭੁਜੰਗੀ ਦੀ ਅਰਦਾਸ ਬੱਚੇ ਦੀ ਕਰਾਉਣੀ ਹੈ, ਸਤਿਗੁਰੂ ਕਿਰਪਾ ਕਰਨ, ਉਹਨਾਂ ਨੂੰ ਪੁੱਤ ਦੀ ਦਾਤ ਬਖਸ਼ਿਸ਼ ਕਰਨ। ਸਾਰੀ ਸੰਗਤ ਬੇਨਤੀ ਅਰਦਾਸ ਕਰੋ ਵੀ ਉਹਨਾਂ ਨੂੰ ਭੁਜੰਗੀ ਦੀ ਦਾਤ ਜਿਹੜੀ ਹੈ ਸਤਿਗੁਰੂ ਜੀ ਦਿਓ। ਤੇ ਉਹਨਾਂ ਨੂੰ ਬੇਨਤੀ ਹੈ ਇੱਥੇ ਆਣ ਕੇ ਬਾਬਾ ਜੀ ਦੇ ਕੋਲੋਂ ਅਰਦਾਸ ਕਰਾ ਕੇ ਉਹ ਜਿਹੜਾ ਫਲ ਹੈ ਝੋਲੀ ਪਵਾ ਲੈਣ। ਤੇ ਇਸੇ ਤਰ੍ਹਾਂ ਜਿੰਨੀਆਂ ਵੀ ਸੰਗਤਾਂ ਨੇ ਇਸ ਨਗਰ ਕੀਰਤਨ ਦੀ ਉਡੀਕ ਦੇ ਵਿੱਚ ਦੂਰ ਦੂਰ ਤੋਂ ਦੁੱਧ ਦੀ ਸੇਵਾ ਰਸਤਾਂ ਤੋਂ ਹੈ। ਸੰਗਤ ਜੀ, ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਅੱਗੇ ਵੀ ਕਈ ਵਾਰੀ ਦੱਸਿਆ ਵੀ ਅੱਠ ਮਹੀਨੇ ਦੇ ਘੇਰੇ ਤੋਂ ਬਾਅਦ ਜਦੋਂ ਕਿਲ੍ਹੇ ਨੂੰ ਛੱਡਿਆ ਨਾ, ਸਿੰਘਾਂ ਦੀ ਜ਼ੋਰ ਪਾਉਣ ਤੇ ਮਾਤਾ ਗੁਜਰ ਕੌਰ ਜੀ ਦੇ।
ਨਹੀਂ ਨਹੀਂ। ਅਗਾਂਹ ਪੜਾਅ ਦਰ ਪੜਾਅ ਜਿਹੜਾ ਨਗਰ ਕੀਰਤਨ ਹੈ ਇਹ ਵਧਦਾ ਜਾਊਗਾ। ਉੱਪਰੋਂ ਸਾਹਿਬ ਪਰਿਵਾਰ ਬਜ਼ੁਰਗ ਗੁਰਦੁਆਰਾ ਸਾਹਿਬ ਵਾਲੀ ਸਾਈਡ ਨੂੰ, ਰੋਪੜ ਸਾਹਿਬ ਨੂੰ। ਹੁਣ ਤੁਸੀਂ ਦੇਖਿਓ, ਜਿਹੜੀਆਂ ਤਸਵੀਰਾਂ ਟਰੈਕਟਰਾਂ ਦੇ ਉੱਤੇ ਲੱਗੀਆਂ ਨੇ, ਉਹ ਹਰੇਕ ਝਾਕੀ ਉਹ ਚੀਜ਼ ਦਰਸਾਉਂਦੀ ਹੈ ਕਿ ਜੋ ਜੋ ਗੁਰੂ ਮਹਾਰਾਜ ਦੇ ਨਾਲ ਇਹਨਾਂ ਜ਼ਾਲਮਾਂ ਨੇ ਕੀਤਾ। ਆਹ ਦੇਖੋ, ਝੂਠੀਆਂ ਕਸਮਾਂ ਖਾ ਕੇ ਗੁਰੂ ਮਹਾਰਾਜ ਨੂੰ ਤੇ ਫਿਰ ਇਹਨਾਂ ਨੇ ਘੇਰਾ ਪਾਇਆ। ਆਹ ਉਹ ਝਾਕੀ ਜਿਹੜੀ ਹੈ, ਉਸ ਸਮੇਂ ਦਾ ਦ੍ਰਿਸ਼ ਜਿਹੜੀ ਇਹ ਵਿਖਾ ਰਹੀ ਹੈ।
ਵਿੱਚ ਰੌਣਕ ਉੱਠਦੀ
ਉਹਨਾਂ ਮੁਗਲਾਂ ਨੇ ਝੂਠੀਆਂ ਕਸਮਾਂ ਖਾਧੀਆਂ ਤੇ ਫਿਰ ਗੁਰੂ ਮਹਾਰਾਜ ਤੇ ਜਾ ਕੇ ਅਟੈਕ ਕੀਤਾ। ਜਿੰਨੀਆਂ ਵੀ ਝਾਕੀਆਂ, ਫੋਟੋਆਂ ਤੁਸੀਂ ਦੇਖੋਗੇ, ਹਰੇਕ ਫੋਟੋ, ਹਰੇਕ ਝਾਕੀ ਜਿਹੜੀ ਆ ਆਪਣਾ ਸਮੇਂ ਦੇ ਹਿਸਾਬ ਦੇ ਨਾਲ ਜਿਹੜਾ ਉਹ ਪ੍ਰਚਾਰ ਹੈ, ਉਹ ਕਰਦੀ ਜਾ ਰਹੀ ਹੈ। ਆਹ ਗੁਰੂ ਗੋਬਿੰਦ ਸਿੰਘ ਜੀ ਰੋਪੜ ਨੂੰ ਜਾਂਦੇ ਹੋਏ ਜਿੱਦਾਂ ਹੁਣ ਜਾ ਰਹੇ ਨੇ, ਇਸੇ ਤਰ੍ਹਾਂ ਗੁਰੂ ਮਹਾਰਾਜ ਰੋਪੜ ਵਾਲੀ ਸਾਈਡ ਨੂੰ ਜਾਂਦੇ ਸੀ। ਦੂਸਰੀ ਝਾਕੀ ਦੇ ਵਿੱਚ, ਹੁਣ ਅੱਗੇ ਤੀਸਰੀ ਝਾਕੀ ਦੇ ਵਿੱਚ ਦੇਖਿਓ ਤੁਸੀਂ, ਪੜਾਅ ਦਰ ਪੜਾਅ ਜਿਹੜੀਆਂ ਇਹ ਝਾਕੀਆਂ ਨੇ, ਇਹ ਸਾਰੀਆਂ ਹੀ ਉਹ ਚੀਜ਼ਾਂ ਦਰਸਾਉਂਦੀਆਂ। ਸੰਗਤਾਂ ਦਾ ਠਾਠਾਂ ਮਾਰਦਾ ਹੋਇਆ ਇਕੱਠ ਵੀ ਤੁਸੀਂ ਜੇ ਨਜ਼ਰ ਮਾਰੋ, ਜਿੱਧਰ ਨੂੰ ਵੀ ਨਜ਼ਰ ਮਾਰੋਗੇ, ਉੱਧਰ ਨੂੰ ਸੰਗਤਾਂ ਹੀ ਸੰਗਤਾਂ ਨੇ। ਅਤੇ ਇਸ ਕਰਕੇ ਬੇਨਤੀ ਇਹ ਹੈ ਵੀ ਨਗਰ ਕੀਰਤਨ ਦੇ ਵਿੱਚ ਹਾਜ਼ਰੀਆਂ ਜ਼ਰੂਰ ਭਰਿਆ ਕਰੋ। ਆਹ ਦੇਖੋ ਕਿਵੇਂ ਗਨੀ ਦਾ ਤੇ ਮਈ ਦਾ ਗੁਰੂ ਮਹਾਰਾਜ ਨੂੰ ਮਾਲਾ ਲੈ ਕੇ ਜਾਂਦੇ ਹੋਏ। ਤਾਂ ਅਗਲੀ ਝਾਕੀ ਆ, ਉਹਦੇ ਵਿੱਚ ਕਿਵੇਂ ਗੁਰੂ ਮਹਾਰਾਜ ਜਿਹੜੀ ਫਰਿਆਦ ਲੈ ਕੇ ਆਏ ਸੀ, ਉਹ ਵੀ ਝਾਕੀ ਆ। ਹਰੇਕ ਝਾਕੀ ਦਾ ਯਾਨੀ ਕਿ ਆਪੋ ਆਪਣਾ ਮਕਸਦ ਹੈ ਤੇ ਆਪੋ ਆਪਣਾ ਪ੍ਰਚਾਰ ਪ੍ਰਸਾਰ ਹੈ। ਜਿੰਨੀਆਂ ਵੀ ਝਾਕੀਆਂ ਟਰਾਲੀਆਂ 'ਤੇ ਲੱਗੀਆਂ ਨੇ, ਹਰੇਕ ਝਾਕੀ ਦਾ ਕੋਈ ਨਾ ਕੋਈ ਮਕਸਦ ਹੈ। ਉਹਨਾਂ ਫਰਿਆਦ ਦੇ ਜਾਣਾ ਗੁਰੂ ਮਹਾਰਾਜ ਸੱਚੇ ਸਾਹਿਬ ਜਿਹੜੀ ਫਰਿਆਦ ਕੀਤੀ ਹੈ ਕਿ ਉਹ ਵੀ ਨਗਰ ਕੀਰਤਨ ਇਹਨਾਂ ਟਰਾਲੀਆਂ ਲੱਗ ਰਹੀਆਂ। ਜਿੰਨੇ ਦਿਨ ਵੀ ਸੰਗਤ ਨੇ ਜਿਹੜੇ ਨਾਲ ਜਿਹੜੀ ਨਗਰ ਕੀਰਤਨ ਕਰਦੀ ਹੈ, ਉਹਨਾਂ ਨੇ ਕਿਹਾ ਜਿਨ੍ਹਾਂ ਦੀ ਫ੍ਰੀ ਸੇਵਾ ਵਾਸਤੇ ਮੈਡੀਕਲ ਫ੍ਰੀ, ਮਤਲਬ ਕਿ ਦਵਾਈਆਂ ਦੀਆਂ ਸੁਵਿਧਾ ਅਤੇ ਹੋਰ ਵੀ ਜਿੰਨੇ।